ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by O C D C channel ਦੇ ਉੱਪਰ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਹਾਲ ਹੀ ਵਿੱਚ ਕੱਢੀ ਗਈਆਂ ਐੱਮ ਪੀ ਐੱਚ ਡਬਲਿਊ, ANM ਅਤੇ ਸਟਾਫ ਨਰਸ ਦੀਆਂ ਪੋਸਟਾਂ ਦੇ ਲਈ ਜੇ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਆਪਣੀ ਤਿਆਰੀ ਨੂੰ ਜਾਣਨ ਦੇ ਲਈ ਤੁਸੀਂ ਬਹੁਤ ਸਾਰੇ ਮੌਕ ਟੈਸਟ ਇਸ ਚੈਨਲ ਦੇ ਉੱਪਰ ਪ੍ਰਾਪਤ ਕਰੋਗੇ। ਕੁਐਸਚਨ ਤੁਹਾਨੂੰ ਉਸ ਲੈਵਲ ਦੇ ਮਿਲਣਗੇ ਜੋ ਐੱਮ ਪੀ ਐੱਚ ਡਬਲਿਊ ਦਾ ਸਿਲੇਬਸ ਹੁੰਦਾ ਹੈ। ਪ੍ਰੋਪਰ ਵਧੀਆ ਲੈਵਲ ਦੇ ਕੁਐਸਚਨ ਮਿਲਣਗੇ ਮਾਂ ਬੋਲੀ ਪੰਜਾਬੀ ਦੇ ਵਿੱਚ। ਕੰਪਲੀਟ ਤੁਸੀਂ ਕੋਰਸ ਖਰੀਦਣਾ ਚਾਹੁੰਦੇ ਹੋ, ਪੀਡੀਐਫ ਅਤੇ ਵੀਡੀਓ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ ਤੇ। ਸਿਰਫ WhatsApp message ਕਰਨਾ ਹੈ। ਬਹੁਤ ਹੀ ਘੱਟ ਵਾਜਬ ਫੀਸ ਦੇ ਵਿੱਚ ਤੁਸੀਂ ਇਹ ਕੋਰਸ ਪਰਚੇਸ ਕਰ ਸਕਦੇ ਹੋ। ਤਾਂ ਸ਼ੁਰੂ ਕਰਦੇ ਆਪਾਂ ਕੁਐਸਚਨ ਨੰਬਰ ਇੱਕ। ਤਾਂ ਪਹਿਲਾ ਕੁਐਸਚਨ ਤੁਹਾਡਾ ਹੈ, ਟੀਕਾਕਰਨ ਵਿੱਚ ਬੂਸਟਰ ਖੁਰਾਕ ਦਾ ਕੀ ਉਦੇਸ਼ ਹੁੰਦਾ ਹੈ? ਟੀਕਾਕਰਨ ਤੋਂ ਭਾਵ ਹੁੰਦਾ ਵੈਕਸੀਨੇਸ਼ਨ, ਠੀਕ ਹੈ। ਤਾਂ ਉਸ ਦੇ ਵਿੱਚ ਬੂਸਟਰ ਡੋਜ਼ ਜਿਹੜੀ ਦਿੱਤੀ ਜਾਂਦੀ, ਉਸ ਦਾ ਪਰਪਸ ਕੀ ਹੁੰਦਾ ਹੈ, ਤੁਸੀਂ ਦੱਸਣਾ ਹੈ। ਆਪਸ਼ਨ ਤੁਹਾਡੇ ਕੋਲ ਨੇ, ਇੱਕ ਨਵਾਂ ਐਂਟੀਜਨ ਪੇਸ਼ ਕਰਨਾ, ਦੂਜੀ ਆਪਸ਼ਨ ਹੈ ਇਮਿਊਨਿਟੀ ਵਧਾਉਣ ਲਈ ਅਤੇ ਲੰਬੇ ਸਮੇਂ ਦੀ ਸੁਰੱਖਿਆ ਬਣਾਈ ਰੱਖਣ ਦੇ ਲਈ, ਤੀਜੀ ਆਪਸ਼ਨ ਹੈ ਟੀਕਿਆਂ ਦੀ ਪ੍ਰਭਾਵਸ਼ੀਲਤਾ ਨੂੰ ਘਟਾਉਣ ਲਈ, ਚੌਥੀ ਆਪਸ਼ਨ ਹੈ ਬਿਮਾਰੀ ਦੇ ਹਲਕੇ ਰੂਪ ਦਾ ਕਾਰਨ ਬਣਨ ਲਈ। ਸੋ ਇਹ ਚਾਰ ਆਪਸ਼ਨਸ ਦੇ ਵਿੱਚ ਤੁਸੀਂ ਸਹੀ ਆਪਸ਼ਨ ਜਿਹੜੀ ਹੈਗੀ ਉਹ ਚੂਜ਼ ਕਰਨੀ ਹੈ ਕਿ ਟੀਕਾਕਰਨ ਵਿੱਚ ਬੂਸਟਰ ਖੁਰਾਕ ਦਾ ਕੀ ਉਦੇਸ਼ ਹੁੰਦਾ ਹੈ। ਠੀਕ ਹੈ ਜੀ, ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਬਾਈ, ਇਹਨਾਂ ਵਿੱਚੋਂ ਕਿਹੜੇ ਟੀਕਿਆਂ ਨੂੰ ਬੂਸਟਰ ਖੁਰਾਕ ਦੀ ਲੋੜ ਹੁੰਦੀ ਹੈ? ਬੂਸਟਰ ਡੋਜ਼ ਦੀ ਜ਼ਰੂਰਤ ਕਿਹੜੇ ਇੰਜੈਕਸ਼ਨ ਦੇ ਲਈ ਹੁੰਦੀ ਹੈ, ਤੁਸੀਂ ਦੱਸਣਾ ਹੈ। ਚਾਰ ਆਪਸ਼ਨ ਹੈ ਤੁਹਾਡੇ ਕੋਲ, B C G, D P T, hepatitis A ਅਤੇ ਰੋਟਾ ਵਾਇਰਸ। ਨਾਲ ਹੀ ਤੁਸੀਂ ਕਮੈਂਟ ਬਾਕਸ 'ਚ ਮੈਂਸ਼ਨ ਕਰ ਸਕਦੇ ਹੋ B C G ਦੀ ਫੁੱਲ ਫਾਰਮ, D P T ਦੀ ਫੁੱਲ ਫਾਰਮ। ਠੀਕ ਹੈ ਜੀ, ਇਹ ਬਹੁਤ ਵਾਰ ਪੇਪਰ 'ਚ ਪੁੱਛੇ ਜਾਂਦੇ ਨੇ। ਸੋ ਕਿਸ ਤਰ੍ਹਾਂ ਦੇ ਵੈਕਸੀਨ ਨੇ, ਲਾਈਵ ਵੈਕਸੀਨ ਨੇ ਜਾਂ ਫਿਰ ਕਿਲਡ ਵੈਕਸੀਨ ਨੇ ਜਾਂ ਐਟੀਨੂਏਟਡ ਵੈਕਸੀਨ ਨੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਕੁਐਸਚਨ ਵੀ ਪੇਪਰ 'ਚ ਆ ਜਾਂਦੇ ਨੇ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਤੇਈ। ਸੋ ਅਗਲਾ ਕੁਐਸਚਨ ਹੈ, ਭਾਰਤ ਵਿੱਚ ਰਾਸ਼ਟਰੀ ਟੀਕਾਕਰਨ ਸ਼ੈਡਿਊਲ ਐਨ ਆਈ ਐਸ ਦੇ ਅਨੁਸਾਰ ਡੀਪੀਟੀ ਦੀ ਪਹਿਲੀ ਬੂਸਟਰ ਖੁਰਾਕ ਕਿਸ ਉਮਰ ਵਿੱਚ ਦਿੱਤੀ ਜਾਂਦੀ ਹੈ? ਆਪਸ਼ਨ ਤੁਹਾਡੇ ਕੋਲ ਨੇ ਛੇ ਮਹੀਨੇ, ਇੱਕ ਸਾਲ, ਸੋਲਾਂ ਤੋਂ ਚੌਵੀ ਮਹੀਨੇ ਜਾਂ ਫਿਰ ਪੰਜ ਸਾਲ। ਅਗਲਾ ਕੁਐਸਚਨ ਹੈ, B C G ਟੀਕਾ ਲਗਾਉਣ ਲਈ ਆਮ ਤੌਰ ਤੇ ਕਿਹੜਾ ਰਸਤਾ ਵਰਤਿਆ ਜਾਂਦਾ ਹੈ? ਮਤਲਬ ਕਿਸ ਰੂਟ ਰਾਹੀਂ B C G ਦਾ ਟੀਕਾ ਲਗਾਇਆ ਜਾਂਦਾ ਹੈ? ਆਪਸ਼ਨ ਏ ਹੈ ਤੁਹਾਡੇ ਕੋਲ ਇੰਟਰਾਡਰਮਲ, ਆਪਸ਼ਨ ਬੀ ਹੈ ਸਬਕੂਟੇਨੀਅਸ, ਆਪਸ਼ਨ ਸੀ ਹੈ ਇੰਟਰਾਮਸਕਿਊਲਰ ਤੇ ਆਪਸ਼ਨ ਡੀ ਹੈ oral. Question number ਪੱਚੀ, O P V, oral polio vaccine booster ਖੁਰਾਕ ਕਿਵੇਂ ਦਿੱਤਾ ਜਾਂਦਾ ਹੈ? ਆਪਸ਼ਨ ਹੈ ਅੰਦਰੂਨੀ ਟੀਕਾ, ਨਾੜੀ ਟੀਕਾ, ਮੂੰਹ ਰਾਹੀਂ ਟੀਕਾ ਜਾਂ ਚਮੜੀ ਦੇ ਹੇਠਲੇ ਟੀਕੇ। ਠੀਕ ਹੈ ਜੀ, ਅੰਦਰੂਨੀ ਟੀਕਾ, ਨਾੜੀ ਟੀਕਾ, ਮੂੰਹ ਰਾਹੀਂ ਟੀਕਾ ਮਤਲਬ ਓਰਲ ਵੈਕਸੀਨ ਜਾਂ ਫਿਰ ਚਮੜੀ ਦੇ ਹੇਠਲੇ ਟੀਕੇ। ਤਾਂ ਕਿਸ ਤਰੀਕੇ ਨਾਲ ਓਰਲ ਪੋਲੀਓ ਵੈਕਸੀਨ ਜਿਹੜੀ ਹੈਗੀ ਉਹ ਦਿੱਤੀ ਜਾਂਦੀ ਹੈ, ਤੁਸੀਂ ਦੱਸਣਾ ਹੈ। ਚੱਲਦੇ ਆਪਾਂ ਕੁਐਸਚਨ ਨੰਬਰ ਛੱਬੀ ਤੇ। ਕੁਐਸਚਨ ਨੰਬਰ ਛੱਬੀ ਹੈ, ਡੀਪੀਟੀ ਦੀ ਦੂਜੀ ਬੂਸਟਰ ਖੁਰਾਕ ਕਿਸ ਉਮਰ ਵਿੱਚ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ? ਡੀਪੀਟੀ ਜੋ ਇੰਜੈਕਸ਼ਨ ਹੁੰਦਾ ਹੈ ਤਿੰਨ ਬਿਮਾਰੀਆਂ ਦੇ ਲਈ, ਡਿਪਥੀਰੀਆ, ਪਰਟਿਊਸਿਸ ਤੇ ਟੈਟਨਸ, ਇਸ ਦੀ ਦੂਜੀ ਬੂਸਟਰ ਡੋਜ਼ ਕਿਸ ਉਮਰ ਵਿੱਚ ਦਿੱਤੀ ਜਾਂਦੀ ਹੈ? ਆਪਸ਼ਨ ਤੁਹਾਡੇ ਕੋਲ ਨੇ ਦੋ ਸਾਲ, ਪੰਜ ਤੋਂ ਛੇ ਸਾਲ, ਦਸ ਸਾਲ ਜਾਂ ਫਿਰ ਬਾਰਾਂ ਸਾਲ।
ਕੁਐਸਚਨ ਨੰਬਰ ਸਤਾਈ, ਇਹਨਾਂ ਵਿੱਚੋਂ ਕਿਹੜਾ ਟੀਕਾ ਇੰਟਰਮਸਕਿਊਲਰ ਰੂਟ ਰਾਹੀਂ ਦਿੱਤਾ ਜਾਂਦਾ ਹੈ? ਕਿਹੜਾ ਟੀਕਾ ਇੰਟਰਮਸਕਿਊਲਰ, ਯਾਨੀ ਕਿ ਮਾਸਪੇਸ਼ੀ ਦੇ ਰਸਤੇ ਦਿੱਤਾ ਜਾਂਦਾ ਹੈ? ਆਪਸ਼ਨ ਏ ਹੈ B C G ਦਾ ਟੀਕਾ, ਆਪਸ਼ਨ ਬੀ ਹੈ ਖਸਰੇ ਦਾ ਟੀਕਾ, ਆਪਸ਼ਨ ਸੀ ਹੈ ਹੈਪਾਟਾਈਟਸ ਬੀ ਦਾ ਟੀਕਾ ਤੇ ਆਪਸ਼ਨ ਡੀ ਹੈ O P V, ਯਾਨੀ ਕਿ oral polio vaccine. Question number ਅਠਾਈ ਹੈ, ਬੱਚਿਆਂ ਵਿੱਚ ਇੰਟਰਾਮਸਕਿਊਲਰ ਟੀਕਾਕਰਨ ਲਈ ਸਿਫਾਰਿਸ਼ ਕੀਤੀ ਜਗ੍ਹਾ ਕੀ ਹੈ? ਮਤਲਬ ਜੇ ਤੁਸੀਂ ਬੱਚਿਆਂ ਦੇ ਇੰਟਰਾਮਸਕਿਊਲਰ, ਯਾਨੀ ਕਿ I am injection ਲਗਾਉਣਾ ਹੈ, ਤਾਂ ਕਿਸ ਜਗ੍ਹਾ ਤੇ ਲਗਾਓਗੇ? ਆਪਸ਼ਨ ਏ ਤੁਹਾਡੇ ਕੋਲ ਹੈ ਡੈਲਟੋਇਡ ਮਾਸਪੇਸ਼ੀ, ਠੀਕ ਹੈ ਜੀ, ਜੋ ਮੋਢੇ ਵਿੱਚ ਹੁੰਦੀ ਹੈ। ਆਪਸ਼ਨ ਬੀ ਹੈ ਐਂਟਰੋਲੇਟਰਲ ਪੱਟ, ਆਪਸ਼ਨ ਸੀ ਹੈ ਗਲੂਟੀਅਲ ਖੇਤਰ ਜਾਂ ਫਿਰ ਆਪਸ਼ਨ ਡੀ ਹੈ ਬਾਂਹ। ਤਾਂ ਚਾਰਾਂ ਦੇ ਵਿੱਚੋਂ ਕਿਹੜੀ ਜਗ੍ਹਾ ਦੇ ਉੱਪਰ ਤੁਸੀਂ ਬੱਚਿਆਂ 'ਚ ਇੰਟਰਾਮਸਕਿਊਲਰ ਇੰਜੈਕਸ਼ਨ ਲਗਾ ਸਕਦੇ ਹੋ, ਉਹ ਤੁਸੀਂ ਦੱਸਣਾ ਹੈ। ਨੈਕਸਟ ਹੈ ਕੁਐਸਚਨ ਨੰਬਰ ਉਨੱਤੀ, ਦਸ ਸਾਲ ਦੀ ਉਮਰ ਵਿੱਚ ਇਹਨਾਂ ਵਿੱਚੋਂ ਕਿਹੜਾ ਟੀਕਾ ਬੂਸਟਰ ਖੁਰਾਕ ਵਜੋਂ ਦਿੱਤਾ ਜਾਂਦਾ ਹੈ? ਦਸ ਸਾਲ ਦੀ ਉਮਰ ਬੱਚੇ ਦੀ ਜਦੋਂ ਹੋ ਜਾਂਦੀ ਹੈ, ਤਾਂ ਉਦੋਂ ਕਿਹੜਾ ਇੰਜੈਕਸ਼ਨ ਬੂਸਟਰ ਖੁਰਾਕ ਵਜੋਂ ਦਿੱਤਾ ਜਾਂਦਾ ਹੈ? B C G, T D, O P V ਜਾਂ ਫਿਰ ਰੋਟਾ ਵਾਇਰਸ। ਕੁਐਸਚਨ ਨੰਬਰ ਤੀਹ, ਅੰਦਰੂਨੀ ਟੀਕਾ ਲਗਾਉਣ ਲਈ ਕਿਹੜੀ ਤਕਨੀਕ ਦੀ ਪਾਲਣਾ ਕੀਤੀ ਜਾਂਦੀ ਹੈ? ਅੰਦਰੂਨੀ ਟੀਕਾ ਤੋਂ ਭਾਵ ਹੁੰਦਾ ਇੰਟਰਾਡਰਮਲ, ਠੀਕ ਹੈ ਜੀ। ਇੰਟਰਾਡਰਮਲ ਇੰਜੈਕਸ਼ਨ ਲਗਾਉਣ ਦੇ ਲਈ ਕਿਹੜੀ ਤਕਨੀਕ ਤੁਸੀਂ ਵਰਤੋਗੇ? ਆਪਸ਼ਨ ਏ ਹੈ ਨੱਬੇ ਡਿਗਰੀ ਦਾ ਕੋਣ, ਆਪਸ਼ਨ ਬੀ ਹੈ ਪੰਤਾਲੀ ਡਿਗਰੀ ਦਾ ਕੋਣ, ਆਪਸ਼ਨ ਸੀ ਹੈ ਪੰਦਰਾਂ ਡਿਗਰੀ ਦਾ ਕੋਣ ਜਾਂ ਆਪਸ਼ਨ ਡੀ ਹੈ ਇੱਕ ਸੌ ਅੱਸੀ ਡਿਗਰੀ ਦਾ ਕੋਣ। ਕੁਐਸਚਨ ਨੰਬਰ ਇਕੱਤੀ ਹੈ, ਬੱਚਿਆਂ ਵਿੱਚ I am, ਯਾਨੀ ਕਿ ਇੰਟਰਾਮਸਕਿਊਲਰ ਟੀਕਿਆਂ ਲਈ ਐਂਟਰੋਲੇਟਰਲ ਪੱਟ ਨੂੰ ਕਿਉਂ ਤਰਜੀਹ ਦਿੱਤੀ ਜਾਂਦੀ ਹੈ? ਆਪਸ਼ਨ ਏ ਹੈ ਘੱਟ ਦਰਦ, ਆਪਸ਼ਨ ਬੀ ਹੈ ਬਿਹਤਰ ਸਮਾਈ ਲਈ ਅਤੇ ਮੋਟੀ ਮਾਸਪੇਸ਼ੀ ਪੁੰਜ ਕਾਰਨ, ਆਪਸ਼ਨ ਸੀ ਹੈ ਟੀਕੇ ਲਈ ਆਸਾਨ ਪਹੁੰਚ, ਆਪਸ਼ਨ ਡੀ ਹੈ ਉਪਰੋਕਤ ਸਾਰੇ। ਕੁਐਸਚਨ ਨੰਬਰ ਬੱਤੀ, ਸੁਰੱਖਿਅਤ ਟੀਕਾਕਰਨ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਸਿਫਾਰਿਸ਼ ਕੀਤਾ ਤਕਨੀਕ ਨਹੀਂ ਹੈ? ਸੁਰੱਖਿਅਤ ਟੀਕਾਕਰਨ ਦੇ ਲਈ ਤੁਸੀਂ ਦੱਸਣਾ ਹੈ ਵੀ ਕਿਹੜਾ ਸਿਫਾਰਿਸ਼ ਕੀਤਾ ਟੈਕਨੀਕ ਨਹੀਂ ਹੈਗਾ ਚਾਰਾਂ ਵਿੱਚੋਂ। ਆਪਸ਼ਨ ਏ ਹੈ ਹਰੇਕ ਟੀਕੇ ਲਈ ਵੱਖਰੇ ਸਰਿੰਜਾਂ ਅਤੇ ਸੂਈਆਂ ਦੀ ਵਰਤੋਂ ਕਰਨੀ, ਆਪਸ਼ਨ ਬੀ ਹੈ ਵਰਤੀ ਗਈਆਂ ਸੂਈਆਂ ਦਾ ਸਹੀ ਨਿਪਟਾਰਾ ਕਰਨਾ, ਆਪਸ਼ਨ ਸੀ ਹੈ ਮਿਆਦ ਪੁੱਗ ਚੁੱਕੇ ਟੀਕਿਆਂ ਦੀ ਵਰਤੋਂ ਕਰਨੀ, ਯਾਨੀ ਕਿ ਐਕਸਪਾਇਰ ਟੀਕਿਆਂ ਦੀ ਵਰਤੋਂ ਕਰਨੀ, ਆਪਸ਼ਨ ਡੀ ਹੈ ਕੋਲਡ ਚੇਨ ਬਣਾਈ ਰੱਖਣਾ। ਠੀਕ ਹੈ ਜੀ, ਚੱਲਦੇ ਹਾਂ ਕੁਐਸਚਨ ਨੰਬਰ ਤੇਤੀ ਤੇ। ਰਾਸ਼ਟਰੀ ਟੀਕਾਕਰਨ ਸ਼ਡਿਊਲ ਦੇ ਅਨੁਸਾਰ ਜਨਮ ਸਮੇਂ ਕਿਹੜਾ ਟੀਕਾ ਦਿੱਤਾ ਜਾਂਦਾ ਹੈ? ਆਪਸ਼ਨ ਏ ਹੈ ਡੀਪੀਟੀ, ਆਪਸ਼ਨ ਬੀ ਹੈ ਹੈਪਾਟਾਈਟਸ ਬੀ, ਆਪਸ਼ਨ ਸੀ ਹੈ ਟਾਈਫਾਇਡ, ਆਪਸ਼ਨ ਡੀ ਹੈ ਐਮਐਮਆਰ। ਐਮਐਮਆਰ ਤਿੰਨ ਬਿਮਾਰੀਆਂ ਦਾ ਇੰਜੈਕਸ਼ਨ ਹੁੰਦਾ ਹੈ, ਮੀਜ਼ਲ, ਮੰਪਸ ਤੇ ਰੂਬੇਲਾ। ਕੁਐਸਚਨ ਨੰਬਰ ਚੌਂਤੀ, ਟੀਕਾਕਰਨ ਵਿੱਚ ਕੋਲਡ ਚੇਨ ਦਾ ਮੁੱਖ ਕੰਮ ਕੀ ਹੈ? ਜਦੋਂ ਵੈਕਸੀਨ ਤੁਸੀਂ ਲਗਾਉਣ ਜਾਂਦੇ ਹੋ ਬੱਚਿਆਂ ਦੇ ਜਾਂ ਕਿਸੇ ਦੇ ਵੀ, ਸੋ ਉਹਦੇ 'ਚ ਕੋਲਡ ਚੇਨ ਤੋਂ ਕੀ ਭਾਵ ਹੁੰਦਾ ਕਿ ਜਿਹੜਾ ਤੁਸੀਂ ਦੇਖਿਆ ਹੋਵੇਗਾ ਕਿ ਜਿਵੇਂ ਓਰਲ ਪੋਲੀਓ ਵੈਕਸੀਨ ਦੇ ਲਗਾਉਣ ਲਈ ਆਪਣੇ ਮਲਟੀਪਰਪਜ਼ ਹੈਲਥ ਵਰਕਰ ਜਦੋਂ ਘਰਾਂ 'ਚ ਜਾਂਦੇ ਨੇ, ਤਾਂ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦੇ ਜਿਹੜੇ ਵੈਕਸੀਨ ਨੇ ਉਹ ਇੱਕ ਕੋਲਡ ਸਟੋਰ ਬਾਕਸ ਦੇ ਵਿੱਚ ਰੱਖੇ ਹੁੰਦੇ ਨੇ, ਠੀਕ ਹੈ, ਵਾਈਟ ਕਲਰ ਦੇ।
ਸੋ ਉਹਦੇ ਵਿੱਚ ਵਿੱਚ ਬੇਸਿਕਲੀ ਹੁੰਦਾ ਕਿ ਇੱਕ ਟੈਂਪਰੇਚਰ ਜਿਹੜਾ ਹੈਗਾ, ਉਹ ਇੰਜੈਕਸ਼ਨ ਦਾ ਮੇਨਟੇਨ ਕਰਕੇ ਰੱਖਣਾ ਹੁੰਦਾ ਗਾ, ਉਸ ਨੂੰ ਕੋਲਡ ਚੇਨ ਕਿਹਾ ਜਾਂਦਾ ਗਾ। ਤਾਂ ਕੋਲਡ ਚੇਨ ਦੀ ਭੂਮਿਕਾ ਕੀ ਹੁੰਦੀ ਹੈ, ਉਹ ਤੁਸੀਂ ਦੱਸਣਾ ਹੈ। ਆਪਸ਼ਨ ਤੁਹਾਡੇ ਕੋਲ ਹਨ: ਟੀਕੇ ਦੀ ਖੁਰਾਕ ਵਧਾਉਣ ਦੇ ਲਈ, ਆਪਸ਼ਨ ਬੀ ਹੈ ਟੀਕੇ ਦੀ ਸਮਰੱਥਾ ਬਣਾਈ ਰੱਖਣ ਦੇ ਲਈ, ਆਪਸ਼ਨ ਸੀ ਹੈ ਟੀਕੇ ਦੀ ਪ੍ਰਭਾਵਸ਼ੀਲਤਾ ਘਟਾਉਣ ਲਈ, ਆਪਸ਼ਨ ਡੀ ਹੈ ਬੂਸਟਰ ਖੁਰਾਕਾਂ ਦੀ ਜ਼ਰੂਰਤ ਨੂੰ ਘਟਾਉਣ ਲਈ। ਕੁਐਸਚਨ ਨੰਬਰ ਪੈਂਤੀ ਹੈ, ਖਸਰਾ, ਕੰਨ ਪੇੜੇ ਅਤੇ ਰੁਬੇਲਾ ਨੂੰ ਰੋਕਣ ਲਈ ਬੂਸਟਰ ਵਜੋਂ ਕਿਹੜਾ ਟੀਕਾ ਦਿੱਤਾ ਜਾਂਦਾ ਹੈ? ਆਪਸ਼ਨ ਤੁਹਾਡੇ ਕੋਲ ਨੇ O P V, D P T, M M R ਅਤੇ ਹੈਪਾਟਾਈਟਸ ਬੀ। ਓਕੇ, ਸੋ ਇਹ ਸਨ ਪੰਦਰਾਂ ਬਹੁਤ ਹੀ ਇੰਪੋਰਟੈਂਟ ਕੁਐਸਚਨ ਜੋ ਤੁਹਾਡੇ ਐਗਜ਼ਾਮ 'ਚ ਆਉਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਠੀਕ ਹੈ, ਅਗਲੇ ਵੀਡੀਓ ਦੇ ਵਿੱਚ ਕੁਐਸਚਨ ਨੰਬਰ ਛੱਤੀ ਤੋਂ ਲੈ ਕੇ ਤੁਹਾਨੂੰ ਪੰਜਾਹ ਤੱਕ ਮਿਲਣਗੇ, ਠੀਕ ਹੈ, ਮਾਂ ਬੋਲੀ ਪੰਜਾਬੀ ਵਿੱਚ। ਸੋ ਵਿਆਖਿਆ ਸਹਿਤ ਤੁਸੀਂ ਸਾਰਾ ਕੋਰਸ ਖਰੀਦਣਾ ਚਾਹੁੰਦੇ ਹੋ, ਪੀਡੀਐਫ ਤੇ ਵੀਡੀਓਜ਼ ਦਾ ਸੰਪਰਕ ਕਰ ਸਕਦੇ ਹੋ। WhatsApp ਦੇ ਉੱਪਰ ਮੈਸੇਜ ਕਰਨਾ ਹੈ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ। Thank you, thanks for watching.